ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਬਾਜਵਾ ਟਾਕ ਸ਼ੋਅ ਦੇ ਵਿੱਚ। ਅੱਜ ਦਾ ਪ੍ਰੋਗਰਾਮ ਜਿਹੜਾ ਇੱਕ ਹੁਣੇ ਹੁਣੇ ਨਵੀਂ ਅਪਡੇਟ ਆਈ ਸੀ, ਜਿਹੜੇ ਵੀ ਇੰਡੀਆ ਜਾ ਰਹੇ ਹਨ ਉਸ ਦੇ ਬਾਰੇ ਆਪਾਂ ਗੱਲ ਕਰਾਂਗੇ, ਕਿਉਂਕਿ ਵੱਖ-ਵੱਖ ਤਰ੍ਹਾਂ ਦੇ ਵਿਚਾਰ ਅਤੇ ਵੱਖ-ਵੱਖ ਤਰ੍ਹਾਂ ਦੀ ਜਿਹੜੀ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ। ਕੋਈ ਖਾਸ ਚੇਂਜਸ ਨਹੀਂ ਹੋਈ, ਸਗੋਂ ਉਸ ਨੂੰ ਅੱਗੇ ਦੇ ਨਾਲੋਂ ਸੌਖਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਈ-ਅਰਾਈਵਲ ਕਾਰਡ, ਜਿਹੜਾ ਈ-ਅਰਾਈਵਲ ਕਾਰਡ ਹੈ, ਜਿਹੜਾ ਔਨਲਾਈਨ ਭਰਨ ਦੀ ਜਿਹੜੀ ਗੱਲ ਕਹੀ ਗਈ ਹੈ ਕਿ ਜਿਹੜਾ ਇਮੀਗ੍ਰੇਸ਼ਨ ਹੈ, ਜਿੰਨੇ ਵੀ ਬਾਹਰਲੇ ਫੋਰਨ ਦੇ ਲੋਕ ਜਾਂਦੇ ਹਨ ਉਹਨਾਂ ਨੂੰ ਔਨਲਾਈਨ ਜਿਹੜਾ ਇਹ ਫਾਰਮ ਜਿਹੜਾ ਭਰਨਾ ਪਵੇਗਾ ਅਪ ਅਪਲੋਡ ਕਰਕੇ, ਜਿਸ ਨੂੰ ਕਿ ਈ-ਅਰਾਈਵਲ ਕਾਰਡ ਕਹਿੰਦੇ ਹਨ। ਉਹ ਜਿਹੜਾ ਫਾਰਮ ਹੈ ਬਹੱਤਰ ਘੰਟਿਆਂ ਤੋਂ ਚੌਵੀ ਘੰਟਿਆਂ ਤੋਂ ਬਹੱਤਰ ਘੰਟੇ ਜਦੋਂ ਤੁਸੀਂ ਫਲਾਈਟ ਲੈਣੀ ਹੈ, no more than seventy two hour. ਸੋ ਅਸੀਂ ਤੁਹਾਨੂੰ ਇਨਫੋਰਮੇਸ਼ਨ ਦੇਣੀ ਚਾਹੁੰਦੇ ਸੀ, ਚੌਵੀ ਘੰਟਿਆਂ ਤੋਂ ਲੈ ਕੇ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਉਹ ਜਿਹੜਾ ਫਾਰਮ ਭਰਨਾ ਜਦੋਂ ਤੁਸੀਂ ਇੰਡੀਆ ਜਾ ਰਹੇ ਹੋ। ਉਹ ਫਾਰਮ ਜਿਹੜੇ ਆ ਬਾਹਰਲੇ ਪਾਸਪੋਰਟ, ਜਿਨ੍ਹਾਂ ਦੇ ਕੋਲ ਫੋਰਨ ਦੇ ਪਾਸਪੋਰਟ ਹਨ, ਜਿਨ੍ਹਾਂ ਦੇ ਕੋਲ ਕਿਸੇ ਵੀ ਕੰਟਰੀ ਦਾ ਪਾਸਪੋਰਟ ਹੈ, ਉਹਨਾਂ ਦੇ ਲਈ ਹੈ। ਜਿਨ੍ਹਾਂ ਦੇ ਕੋਲ ਇੰਡੀਆ ਦੇ ਪਾਸਪੋਰਟ ਹਨ ਜਾਂ ਜਿਨ੍ਹਾਂ ਦੇ ਕੋਲ ਓ ਸੀ ਆਈ ਦੇ ਓ ਸੀ ਆਈ ਕਾਰਡ ਹੈ, ਜਿਹੜਾ ਕਿ ਇੰਡੀਆ ਦੇ ਵਿੱਚੋਂ ਜਿਹੜਾ ਕਾਰਡ ਜਿਨ੍ਹਾਂ ਨੇ ਬਣਾਏ ਹੋਏ ਹਨ, ਜਿਹੜੇ ਵੀਜ਼ਾ ਨਹੀਂ ਲੈਂਦੇ, ਉਹਨਾਂ ਨੂੰ ਇਹ ਜਿਹੜਾ ਈ-ਅਰਾਈਵਲ ਦਾ ਜਿਹੜਾ ਅਰਾਈਵਲ ਦਾ ਜਿਹੜਾ ਕਾਰਡ, ਇਹ ਬਿਲਕੁਲ ਭਰਨ ਦੀ ਲੋੜ ਨਹੀਂ ਹੈਗੀ। ਇਹ ਸਿਰਫ ਫੋਰਨਰ ਲਈ ਹੈ। ਆ ਇੰਡੀਅਨ ਪਾਸਪੋਰਟ ਅਤੇ ਓ ਸੀ ਆਈ ਕਾਰਡ, ਮੈਂ ਇੱਕ ਵਾਰੀ ਫਿਰ ਕਲੀਅਰ ਕਰਦਾ, ਉਹਨਾਂ ਨੂੰ ਕੋਈ ਭਰਨ ਦੀ ਲੋੜ ਨਹੀਂ ਹੈ। ਇਹ ਕੋਈ ਖਤਰਾ ਨਹੀਂ ਜਿੱਦਾਂ ਬੜਾ ਡਰਾਇਆ ਜਾ ਰਿਹਾ ਹੈ ਕਿ ਇਹ ਬੜਾ ਕੋਈ ਹੋਊਗਾ ਪੈਦਾ ਹੋ ਗਿਆ। ਇਹ ਸਗੋਂ ਜਿਹੜਾ ਕਾਰਡ ਹੈ, ਜੋ ਅਸੀਂ ਇਨਫੋਰਮੇਸ਼ਨ ਫਾਈਂਡ ਆਊਟ ਕੀਤੀ ਹੈ, ਉੱਥੇ ਜਿਹੜਾ ਲੰਮੀਆਂ ਲੰਮੀਆਂ ਲਾਈਨਾਂ ਦੇ ਵਿੱਚੋਂ ਜਦੋਂ ਆਪਾਂ ਪਲੇਨ 'ਚੋਂ ਉਤਰ ਕੇ ਪੌੜੀਆਂ ਜੀਆਂ ਥੱਲੇ ਉਤਰਦੇ ਹਾਂ ਤੇ ਆਪਾਂ ਦੇਖਦੇ ਹਾਂ ਕਿ ਐਂ ਜਿੱਦਾਂ ਮੇਲਾ ਲੱਗਾ ਹੁੰਦਾ ਸੀ ਥੱਲੇ ਤੱਕ ਹੀ ਬੜੀ ਦੁਨੀਆ ਆ। ਉਹਨਾਂ ਨੇ ਥੋੜ੍ਹਾ ਜਿਹਾ ਇਹਨੂੰ ਈਜ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਏਸ਼ੀਆ ਦੇ ਬੜੇ ਇੱਦਾਂ ਦੇ ਕੰਟਰੀ ਹਨ ਜਿਨ੍ਹਾਂ ਦੇ ਵਿੱਚ ਇਹ ਪਹਿਲਾਂ ਹੀ ਇਹ ਜਿਹੜਾ ਈ ਅਰਾਈਵਲ ਦਾ ਜਿਹੜਾ ਕਾਰਡ ਹੈ, ਜਿਹੜਾ ਕਿ ਅਪਲੋਡ ਕਰਕੇ ਉਸ ਨੂੰ ਭਰਿਆ ਜਾਂਦਾ, ਪਹਿਲਾਂ ਹੀ ਚੱਲਦਾ ਹੈ। ਉੱਥੇ ਵੀ ਹੁਣ ਥੋੜ੍ਹੀ ਜਿਹੀ ਉਹਨਾਂ ਨੇ ਘਟਾਉਣ ਦੇ ਖਾਤਰ ਇਸ ਨੂੰ ਜਿਹੜਾ ਕੀਤਾ ਹੈ। ਮੈਂ ਫਿਰ ਇੱਕ ਵਾਰੀ ਕਲੀਅਰ ਕਰ ਦਿਆਂ ਕਿ ਉਸ ਦੇ ਵਿੱਚ ਕੋਈ ਜਿੱਦਾਂ ਆਪਾਂ ਜਦੋਂ ਪਹਿਲਾਂ ਜਾਂਦੇ ਸੀ, ਇੱਕ ਉੱਥੇ ਕਾਰਡ ਜਿਹਾ ਪਿਆ ਹੁੰਦਾ ਸੀ, ਲਾਲ ਰੰਗ ਦਾ ਸੀ ਸ਼ਾਇਦ, ਉਹ ਜਾ ਕੇ ਉੱਤੇ ਭਰਨਾ ਪੈਂਦਾ ਸੀ। ਉਹਦੇ ਵਿੱਚ ਇਨਫੋਰਮੇਸ਼ਨ ਜਿਹੜੀ ਭਰਨੀ ਸੀ, ਆਪਾਂ ਏਅਰਲਾਈਨ ਦਾ ਨਾਮ ਭਰੀਦਾ ਸੀ, ਫਲਾਈਟ ਨੰਬਰ ਭਰੀਦਾ ਸੀ, ਕਿੱਥੋਂ ਆਏ ਆ, ਕਿੰਨੀ ਤਰੀਕ ਨੂੰ ਆਏ ਹੋ, ਪਿਛਲੇ ਦੋ ਮਹੀਨੇ ਤੋਂ ਤਿੰਨ ਤੋਂ ਤੁਸੀਂ ਪਹਿਲਾਂ ਕਿੱਥੇ ਰਹਿ ਰਹੇ ਸੀ, ਹੁਣ ਜਦੋਂ ਤੁਸੀਂ ਜਾ ਰਹੇ ਹੋ ਜਿੱਥੇ ਤੁਸੀਂ ਜਾਣਾ ਉੱਥੋਂ ਦਾ ਸਾਨੂੰ ਐਡਰੈਸ ਚਾਹੀਦਾ, ਜੇ ਤੁਹਾਡੇ ਨਾਲ ਕੋਈ ਹੋਰ ਵਿਜ਼ਿਟ ਕਰ ਰਿਹਾ ਹੈ ਤਾਂ ਉਸ ਦੀ ਇਨਫੋਰਮੇਸ਼ਨ ਚਾਹੀਦੀ ਹੈ, ਜਾਂ ਜਿਹੜਾ ਇੰਡੀਆ ਦਾ ਤੁਹਾਡਾ ਕੋਈ ਟੈਲੀਫੋਨ ਨੰਬਰ ਹੋਵੇ, ਜੇ ਕਿਸੇ ਕੋਈ ਆਪਣੇ ਘਰੇ ਜਾਂ ਰਿਸ਼ਤੇਦਾਰ ਦੇ ਨਹੀਂ ਜਾ ਰਹੇ, ਜਿਹੜੇ ਹੋਟਲ 'ਚ ਜਾ ਰਹੇ ਉੱਥੋਂ ਦੀ ਇਨਫੋਰਮੇਸ਼ਨ, ਤੁਹਾਡਾ ਈਮੇਲ, ਤੁਹਾਡਾ ਟੈਲੀਫੋਨ ਨੰਬਰ, ਇਹ ਸਾਰੀ ਇਨਫੋਰਮੇਸ਼ਨ ਉਹ 'ਚ ਭਰਨੀ ਪੈਂਦੀ ਹੈ। ਕੋਈ ਐਡੀ ਕੋਈ ਬਹੁਤ ਜ਼ਿਆਦਾ ਐਡਾ ਵੱਡਾ ਕੋਈ ਹਊਏ ਵਾਲੀ ਗੱਲ ਨਹੀਂ ਕਿ ਇਹਦੇ ਨਾਲ ਪਤਾ ਨਹੀਂ ਕਿਹੜੀ ਗੱਲ ਹੋ ਜਾਣੀ। ਇਹਦੇ ਨਾਲ ਸਗੋਂ ਜਿਹੜਾ ਟਾਈਮ ਘਟਣਾ ਵੇ, ਅੱਗੇ ਦੇ ਨਾਲੋਂ ਟਾਈਮ ਉੱਥੇ ਘੱਟ ਲੱਗਿਆ ਕਰੇਗਾ। ਜਦੋਂ ਤੁਸੀਂ ਉੱਥੇ ਇਮੀਗ੍ਰੇਸ਼ਨ ਅਫਸਰ ਕੋਲ ਜਾਓਗੇ ਤਾਂ ਤੁਹਾਡੇ ਉੱਥੇ ਇਕੱਲਾ ਫਿੰਗਰਪ੍ਰਿੰਟ ਹੋਏਗਾ, ਉਹ ਆਲਰੇਡੀ ਤੁਹਾਡੀ ਇਨਫੋਰਮੇਸ਼ਨ ਜਿਹੜੀ ਹੈ ਫਿੰਗਰਪ੍ਰਿੰਟ ਜਦੋਂ ਹੋਏਗਾ ਤੇ ਉਹ ਪਹਿਲਾਂ ਹੀ ਆਈ ਹੋਵੇਗੀ, ਤੇ ਤੁਸੀਂ ਪਹਿਲਾਂ ਦੇ ਨਾਲੋਂ ਛੇਤੀ ਜਿਹੜਾ ਲਾਈਨਾਂ ਜਿਹੜੀਆਂ ਲੰਮੀਆਂ ਲੱਗਦੀਆਂ ਹਨ ਉਸ ਦੇ ਨਾਲੋਂ ਜਾਣ ਦੀ ਜਿਹੜੀ ਸੰਭਾਵਨਾ ਲੱਗਦੀ ਹੈ ਕਿ ਪਹਿਲਾਂ ਦੇ ਨਾਲੋਂ ਜਿਹੜਾ ਰਸ਼ ਥੋੜ੍ਹਾ ਜਿਹਾ ਘੱਟ ਜਾਏਗਾ। ਬਾਕੀ ਦੂਸਰੀ ਇੱਕ ਹੋਰ ਵੀ ਇਹਨਾਂ ਦੀ ਸਾਈਟ ਹੈ ਜਿਹੜੀ ਫਾਸਟ ਟਰੈਕ ਦੀ ਹੈ ਇਮੀ ਇਮੀਗ੍ਰੇਸ਼ਨ ਦੀ। ਜਿਨ੍ਹਾਂ ਦੇ ਕੋਲ ਇੰਡੀਆ ਦਾ ਪਾਸਪੋਰਟ ਹੈ ਜਾਂ ਜਿਨ੍ਹਾਂ ਦੇ ਕੋਲ ਓ ਸੀ ਆਈ ਕਾਰਡ ਹੈ, ਉਹਨਾਂ ਨੂੰ ਵੀ ਉਹ ਜਿਹੜਾ ਫਾਰਮ ਹੈ ਉਹ ਅਪਲੋਡ ਕਰਕੇ ਜੇ ਉਹ ਜਾਣਾ ਚਾਹੁੰਦੇ ਹੋਣ ਫਾਸਟ, ਉਹ ਜਦੋਂ ਫਾਰਮ ਭਰਨਗੇ ਉਹਦੇ ਵਿੱਚ ਉਹਨਾਂ ਦਾ ਪਾਸਪੋਰਟ, ਓ ਸੀ ਆਈ ਕਾਰਡ, ਸਾਰੀ ਇਨਫੋਰਮੇਸ਼ਨ ਜਦੋਂ ਉਹ 'ਚ ਭਰੀ ਜਾਵੇਗੀ, ਉਹ ਫਿਰ ਉਹ ਤੁਹਾਨੂੰ ਉੱਥੋਂ ਇੱਕ ਕਾਰਡ ਜਿਹਾ ਮਿਲ ਜਾਂਦਾ। ਉਹ ਕਾਰਡ ਜਿਹੜਾ ਮਿਲ ਜੇਗਾ ਉਸ ਦੇ ਵਿੱਚ ਜਿਹੜੇ ਇੰਡੀਆ ਦੇ ਗਿਆਰਾਂ ਬਾਰਾਂ ਜਿੰਨੇ ਵੀ ਏਅਰਪੋਰਟ ਹੈਗੇ ਨੇ ਉਸ ਦੇ ਵਿੱਚ ਤੁਸੀਂ ਫਾਸਟ ਜਿਹੜਾ ਜਾ ਸਕਦੇ ਹੋ, ਤੁਹਾਨੂੰ ਕੋਈ ਲੰਮੀਆਂ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ। ਸੋ ਇਹ ਜਿਹੜਾ ਇੱਕ ਈ ਅਰਾਈਵਲ ਦਾ ਕਾਰਡ ਸੀ, ਇਹ ਸਿਰਫ ਉੱਥੇ ਰਸ਼ ਘਟਾਉਣ ਦੇ ਕਰਕੇ ਕੀਤਾ ਗਿਆ ਹੈ, ਨਾ ਕਿ ਇਸ ਦੇ ਨਾਲ ਕੋਈ ਬੜਾ ਕੋਈ ਖਤਰਾ ਪੈਦਾ ਹੋ ਗਿਆ ਹੈ। ਇਨਫੋਰਮੇਸ਼ਨ ਜਿਹੜੀ ਪਹਿਲਾਂ ਵੀ ਆਪਾਂ ਉੱਥੇ ਭਰਦੇ ਸੀ ਤੇ ਇਨਫੋਰਮੇਸ਼ਨ ਹੁਣ ਵੀ ਭਰਨੀ ਹੈ। ਫਰਕ ਇੰਨਾ ਵੇ ਕਿ ਹੁਣ ਅਸੀਂ ਬਹੱਤਰ ਘੰਟਿਆਂ ਦੇ ਪਹਿਲਾਂ ਪਹਿਲਾਂ ਚੌਵੀ ਤੋਂ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਭਰਨੀ ਹੈ। ਮੋਰ ਦੈਨ ਬਹੱਤਰ ਆਵਰ, ਇਹ ਨਹੀਂ ਕਿ ਤੁਸੀਂ ਛੇ ਸੱਤ ਦਿਨ ਪਹਿਲਾਂ ਹੀ ਅਪਲੋਡ ਕਰ ਲਓ, ਉਹ ਨਹੀਂ ਚੱਲੇਗਾ। ਸਿਰਫ ਤਿੰਨ ਦਿਨ ਬਣਦੇ ਹਨ ਬਹੱਤਰ ਘੰਟੇ, ਚੌਵੀ ਤੀਹ ਬਹੱਤਰ, ਤਿੰਨ ਦਿਨ ਪਹਿਲਾਂ, ਦੋ ਦਿਨ ਪਹਿਲਾਂ, ਇੱਕ ਦਿਨ ਪਹਿਲਾਂ ਤੁਸੀਂ ਇਹ ਫਾਰਮ ਭਰ ਕੇ ਤੁਸੀਂ ਉੱਥੇ ਜਾ ਸਕਦੇ ਹੋ। ਸੋ ਇਹ ਮੈਂ ਇਨਫੋਰਮੇਸ਼ਨ ਅਸੀਂ ਤੁਹਾਨੂੰ ਦੇਣੀ ਚਾਹੁੰਦੇ ਸੀ ਕਿ ਇਸ ਦੇ ਵਿੱਚ ਵੱਖਰੀਆਂ ਵੱਖਰੀਆਂ ਮੈਂ ਦੇਖ ਰਿਹਾ ਸੀ ਕਿ ਸੋਸ਼ਲ ਮੀਡੀਆ ਦੇ ਉੱਤੇ ਡਰਾਉਣੀਆਂ ਡਰਾਉਣੀਆਂ ਜੀਆਂ ਜਿਹੜੀਆਂ ਗੱਲਾਂ ਆ ਰਹੀਆਂ, ਕੋਈ ਡਰਾਉਣ ਵਾਲੀ ਐਡੀ ਡਰਨ ਵਾਲੀ ਗੱਲ ਨਹੀਂ। ਇਹ ਤੁਸੀਂ ਫਾਰਮ ਭਰੋ, ਅਪਲੋਡ ਕਰੋ ਤੇ ਤੁਸੀਂ ਉਸੇ ਤਰੀਕੇ ਨਾਲ ਟਾਈਮ ਦੀ ਸ਼ਾਇਦ ਬੱਚਤ ਹੋ ਜਾਵੇਗੀ। ਸੋ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਤੁਹਾਨੂੰ ਅਸੀਂ ਵੱਖ-ਵੱਖ ਵਿਸ਼ਿਆਂ ਦੇ ਉੱਤੇ ਜੋ ਵੀ ਸਾਡੇ ਕੋਲ ਜਾਣਕਾਰੀ ਆਉਂਦੀ ਹਮੇਸ਼ਾ ਦਿੰਦੇ ਹਾਂ ਅਤੇ ਦਿੰਦੇ ਰਵਾਂਗੇ। ਫਿਰ ਬੜੀ ਛੇਤੀ ਹੁੰਦੀ ਮੁਲਾਕਾਤ ਜੀ। ਸਤਿ ਸ਼੍ਰੀ ਅਕਾਲ।